ਹਾਂਜੀ, ਸਾਡੇ ਵਿੱਚ
ਸਾਡੇ ਪਿੰਡ ਦੀ
ਹਾਂਜੀ, ਸਾਡੇ ਬੜੇ ਹੀ ਆਦਰ ਅਤੇ ਸਨਮਾਨਯੋਗ ਮੇਅਰ ਡਾਕਟਰ ਇੰਦਰਜੀਤ ਕੌਰ, ਜੋ ਕਿ ਲੁਧਿਆਣਾ ਦੇ ਮੇਅਰ ਨੇ, ਸਾਡੇ ਵਿੱਚ ਸ਼ਿਰਕਤ ਕਰਨ ਆਏ ਨੇ। ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਇਹਨਾਂ ਦਾ। ਸਾਡੀ ਖੁਸ਼ਕਿਸਮਤੀ ਹੈ ਕਿ ਉਹ ਅੱਜ ਸਾਡੇ ਸਮਾਗਮ ਵਿੱਚ ਵਿਸ਼ੇਸ਼ ਮਾਣ ਦੇਣ ਆਏ ਨੇ ਇੱਥੇ, ਤੇ ਸੋ ਜ਼ੋਰਦਾਰ।
ਕੱਟ ਦੋ, ਕੱਟ ਦੋ, ਕੱਟ ਦੋ, ਕੱਟ ਦੋ ਸਰ, ਕੱਟ ਦੋ। ਠੀਕ ਹੈ। ਆ ਜਾਓ ਮੈਮ, ਨਾਲ ਹੋ ਜਾਓ। ਦੇਖਿਓ ਮੈਮ।
ਬਿਲਕੁਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿਵੇਂ ਅਸੀਂ ਜਾਣਦੇ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਔਰ ਇਹ ਸਾਰਾ ਮਹੀਨਾ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਤਰਿੰਜਣਾ 'ਚ ਬਹਿ ਕੇ। ਅੱਗੇ ਪਿੰਡਾਂ ਦੇ ਵਿੱਚ ਬੜੀਆਂ ਰੌਣਕਾਂ ਲੱਗਦੀਆਂ ਸੀ, ਪਰ ਅੱਜ ਕੱਲ੍ਹ ਜੋ ਇੰਜੋਏ ਕਰਨ ਦਾ ਤਰੀਕਾ ਥੋੜ੍ਹਾ ਵੱਖਰਾ, ਪਰ ਬੜੀ ਖੁਸ਼ੀ ਹੁੰਦੀ ਹੈ ਕਿ ਆਪਾਂ ਆਪਣਾ ਫਿਰ ਵੀ ਪੰਜਾਬੀ ਕਲਚਰ ਸਾਂਭ ਕੇ ਰੱਖਦੇ ਹਾਂ। ਅੱਜ ਸਾਰੀਆਂ ਮੁਟਿਆਰਾਂ ਆਪਣੀਆਂ ਮੁੰਡਿਆਂ ਕਲਾਂ ਪਿੰਡ ਤੋਂ ਇਕੱਠੀਆਂ ਹੋ ਕੇ ਇਸ ਤਿਉਹਾਰ ਨੂੰ ਮਨਾ ਰਹੀਆਂ ਨੇ ਔਰ ਮੇਰੇ ਵੱਲੋਂ ਆਪ ਸਭ ਨੂੰ ਇਸ ਸ਼ੁਭ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਭੈਣ ਰਮਨੀਕ ਵੱਲੋਂ, ਭੈਣ ਜਸ ਕਮਲਪ੍ਰੀਤ ਵੱਲੋਂ ਔਰ ਮੁੰਡਿਆ ਜੀ ਵੱਲੋਂ ਜੋ ਜੋ ਇੱਥੇ ਇੰਤਜ਼ਾਮ ਕੀਤਾ ਗਿਆ ਔਰ ਬੁਲਾ ਕੇ ਇੰਨਾ ਮਾਣ ਸਤਿਕਾਰ ਦਿੱਤਾ ਗਿਆ, ਉਹਦੀ ਮੈਂ ਸਦਾ ਹੀ ਰਿਣੀ ਰਹਾਂਗੀ। ਮੇਰੇ ਨਾਲ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੇ ਮਿਸਿਸ, ਉਹ ਵੀ ਨਾਲ ਇੱਥੇ ਪਹੁੰਚੇ ਨੇ। ਔਰ ਸਾਡੇ ਸਾਰਿਆਂ ਵੱਲੋਂ ਹੀ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਸਾਰੀਆਂ ਹੀ ਮੇਰੀਆਂ ਭੈਣਾਂ ਨੂੰ, ਸਾਰੀਆਂ ਹੀ ਪੰਜਾਬਣਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਆਸ ਕਰਦੇ ਹਾਂ ਕਿ ਆਪਣਾ ਪੰਜਾਬੀ ਵਿਰਸਾ ਇਸੇ ਤਰ੍ਹਾਂ ਸਾਂਭ ਕੇ ਇਹਨਾਂ ਦਿਨਾਂ ਨੂੰ ਹਮੇਸ਼ਾ ਹੀ ਰੋਜ਼ ਤੀਆਂ ਜਿਹੜੀਆਂ ਉਹ ਮਨਾਈਆਂ ਜਾਣਗੀਆਂ। ਧੰਨਵਾਦ।
ਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੀਆਂ ਜਿੰਨੀਆਂ ਵੀ ਭੈਣਾਂ ਤੀਜ ਫੈਸਟੀਵਲ ਤੇ ਤੀਆਂ ਦੇ ਪ੍ਰੋਗਰਾਮ ਤੇ ਸਾਡੀਆਂ ਪਹੁੰਚੀਆਂ, ਸਾਰੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੇਰਾ ਨਾਮ ਕਮਲਪ੍ਰੀਤ ਕੌਰ ਹੈ, ਮੇਰੇ ਨਾਲ ਮੇਰੀ ਪਾਰਟਨਰ ਰਮਨੀਤ ਕੌਰ। ਅਸੀਂ ਹਰੇਕ ਸਾਲ ਪਿੰਡ ਮੁੰਡੀਆਂ ਕਲਾਂ ਤੀਆਂ ਦਾ ਪ੍ਰੋਗਰਾਮ ਕਰਵਾਉਂਦੇ ਹਾਂ। ਇਸ ਵਾਰੀ ਜੀ ਸਾਡਾ ਪੰਜਵਾਂ ਪ੍ਰੋਗਰਾਮ ਹੈ ਇਹ, ਤੇ ਸਾਰਾ ਬਹੁਤ ਖੁਸ਼ ਹੁੰਦੇ ਨੇ ਸਾਰੇ ਪਿੰਡ ਵਾਲੇ ਤੇ ਆਉਂਦੇ ਨੇ ਤੇ ਦੇਖਦੇ ਨੇ। ਇਸ ਵਾਰ ਸਾਡੇ ਪ੍ਰੋਗਰਾਮ ਦੇ ਵਿੱਚ ਕੌਂਸਲਰ ਗੁਰਮੀਤ ਸਿੰਘ ਮੁੰਡੀਆਂ ਚੌਵੀ ਨੰਬਰ ਵਾਰਡ ਤੋਂ, ਆਪਣੇ ਨਿਧੀ ਗੁਪਤਾ ਉੱਨੀ ਨੰਬਰ ਵਾਰਡ ਤੋਂ ਪਹੁੰਚ ਰਹੇ ਨੇ ਕੌਂਸਲਰ, ਆਪਣੇ ਮੇਅਰ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਪਹੁੰਚ ਰਹੇ ਨੇ, ਆਪਣੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੇ ਵਾਈਫ ਸਿਮਰਦੀਪ ਕੌਰ ਵੀ ਪਹੁੰਚ ਰਹੇ ਨੇ, ਤੇ ਸਾਡੇ ਨਾਲ ਮਹੰਤ ਨਵਜੋਤ ਗਰੇਵਾਲ ਉਹ ਵੀ ਨਾਲ ਪਹੁੰਚੇ ਹੋਏ ਨੇ।
ਮੇਰਾ ਨਾਮ ਕਿਰਨਜੀਤ ਕੌਰ ਹੈਗਾ। ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹੈਗੀ ਹਾਂ। ਮੈਨੂੰ ਪੰਜ ਸਾਲ ਹੋ ਗਏ ਆ ਇੱਥੇ ਪ੍ਰੋਗਰਾਮ ਦੇ ਵਿੱਚ ਆਉਂਦਿਆਂ ਨੂੰ। ਇਹ ਮੇਰੇ ਫਰੈਂਡ ਸਰਕਲ ਹੈਗਾ ਸਾਰਾ, ਅਸੀਂ ਇਕੱਠੇ ਹੀ ਸਾਰੇ ਸੈਲੀਬ੍ਰੇਟ ਕਰਦੇ ਹਾਂ ਫੰਕਸ਼ਨ ਨੂੰ। ਆ ਕੇ ਸਾਨੂੰ ਬਹੁਤ ਹੀ ਵਧੀਆ ਲੱਗਦਾ ਇੱਥੇ। ਇੱਥੇ ਬੱਚੇ ਜਿਹੜੇ ਆਉਂਦੇ ਨੇ, ਉਹਨਾਂ ਨੂੰ ਬਹੁਤ ਹੀ ਵਧੀਆ ਨੌਲੇਜ ਮਿਲਦੀ ਹੈਗੀ ਆ, ਕਿਉਂਕਿ ਉਹਨਾਂ ਨੂੰ ਪਤਾ ਚੱਲਦਾ ਆਪਣਾ ਸੱਭਿਆਚਾਰ ਕੀ ਹੈਗਾ ਵਾ। ਬੱਚੇ ਦੇਖਦੇ ਨੇ ਇੱਥੇ ਆ ਕੇ ਵੀ ਤੀਆਂ ਕੀ ਚੀਜ਼ ਹੁੰਦੀਆਂ ਨੇ, ਤੀਆਂ ਵਿੱਚ ਬੱਚੇ ਸਾਰੇ ਲੇਡੀਜ਼ ਕੀ ਕਰਦੀਆਂ ਨੇ, ਇਹਦੇ ਵਿੱਚ ਸਾਰਿਆਂ ਨੇ ਗਿੱਧਾ ਪਾਉਂਦੀਆਂ ਨੇ, then ਚਰਖਾ ਰੱਖਿਆ ਹੁੰਦਾ, ਬੱਚਿਆਂ ਨੂੰ ਚਰਖੇ ਬਾਰੇ ਪਤਾ ਚੱਲਦਾ ਵੀ ਚਰਖਾ ਕੀ ਚੀਜ਼ ਹੈਗੀ ਆ, ਫੁਲਕਾਰੀਆਂ ਲੈ ਕੇ ਆਉਂਦੀਆਂ ਨੇ ਬੱਚੇ, ਉਸ ਚੀਜ਼ ਨਾਲ ਰਿਲੇਟਿਡ ਸਾਰੇ ਆਪਣੀ ਪਰਫੋਰਮੈਂਸ ਦਿੰਦੇ ਨੇ, ਜਿਸ ਕਰਕੇ ਉਹ ਸਕੂਲ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਨੌਲੇਜ ਮਿਲਦੀ ਆ ਅਤੇ ਅੱਗੇ ਜਾ ਕੇ ਉਹ ਆਪਣੀ ਸਾਰੀ ਨੌਲੇਜ ਗੇਨ ਕਰਦੇ ਨੇ। ਬੱਚਿਆਂ ਨੂੰ ਪਤਾ ਚੱਲਦਾ ਵਾ ਵੀ ਆਪਣਾ ਸੱਭਿਆਚਾਰ ਕੀ ਹੈਗਾ ਵਾ ਅਤੇ ਦੈਟਸ ਹੈ। ਇੱਥੇ ਚੀਫ ਗੈਸਟ ਜੀ ਆਏ ਹਨ ਸਾਡੇ ਜਿਹੜੇ ਕੌਂਸਲਰ ਨੇ ਗੁ- ਗੁਰਦੀਪ ਸਿੰਘ, ਗੁਰਮੀਤ ਸ- ਸਿੰਘ ਮੁੰਡੀਆਂ, then Navji Navjot Kaur Grewal and mayor ਹੈਗੇ ਆ ਇੰਦਰਜੀਤ ਕੌਰ ਜੀ ਆ ਰਹੇ ਨੇ। ਹਾਂਜੀ, ਸਾਡੀਆਂ ਭੈਣਾਂ ਨੇ ਬਹੁਤ ਹੀ ਵਧੀਆ ਸੈਲੀਬ੍ਰੇਸ਼ਨ ਕਰ ਰਹੇ ਹਾਂ, ਅਸੀਂ ਬਹੁਤ ਖੁਸ਼ ਹੁੰਦੇ ਹਾਂ। ਅਸੀਂ ਇਸ ਦਿਨ ਨੂੰ ਉਡੀਕਦੇ ਹਾਂ ਵੀ ਇਹ ਛੇਤੀ ਤੋਂ ਛੇਤੀ ਆਇਆ ਕਰੇ ਤੇ ਅਸੀਂ ਸਾਰੇ ਜਾਣੇ ਇੰਜੋਇਮੈਂਟ ਕਰੀਏ। ਲੇਡੀਜ਼ ਨੂੰ ਇੱਕ ਦਿਨ ਨਿਕਲਦਾ ਨੂੰ ਮਿਲਦਾ ਵਾ, ਕਿਉਂਕਿ ਪਹਿਲਾਂ ਇੱਦਾਂ ਨਹੀਂ ਸੀਗਾ ਪਿੰਡਾਂ ਵਿੱਚ ਹੁੰਦਾ। ਇਹ ਦੀਦੀ ਉਹਨਾਂ ਨੇ ਉਪਰਾਲਾ ਕੀਤਾ ਨਵਾਂ ਪੰਜ ਸਾਲਾਂ ਤੋਂ ਸਟਾਰਟਿੰਗ, ਗੁਰਮੀਤ ਵੀਰ ਜੀ ਜਿਹੜਾ ਸਾਡੇ ਹੈਗਾ ਗੁਰਮੀਤ ਮੁੰਡੀਆਂ, ਉੱਥੋਂ ਸਟਾਰਟਿੰਗ ਹੋਈ ਸੀਗੀ ਤੇ ਸਾਰਿਆਂ ਨੇ ਉਸ ਤੋਂ ਬਾਅਦ ਸ਼ੁਰੂ ਕੀਤਾ ਤੇ ਸਾਰੀਆਂ ਲੇਡੀਜ਼ ਨੂੰ ਬਾਹਰ ਆਉਣ ਦਾ ਮੌਕਾ ਮਿਲਿਆ ਵੀ ਆਪਣੀ ਆਪਣੀ ਪਰਫੋਰਮੈਂਸ ਦੇਣ ਦਾ, ਆਪਣਾ ਕੌਨਫੀਡੈਂਸ ਸ਼ੋਅ ਕਰਨ ਦਾ, ਤੇ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਜੀ। Thank you.
Waheguru ji Khalsa, Waheguru ji ਕੀ ਫਤਿਹ। ਅੱਜ ਪਿੰਡ ਮੁੰਡੀਆਂ ਕਲਾਂ ਤੇ ਇਲਾਕੇ ਦੀਆਂ ਸਾਰੀਆਂ ਭੈਣਾਂ, ਬੀਬੀਆਂ ਤੇ ਰਲ ਮਿਲ ਕੇ ਤੀਜ ਦਾ ਪ੍ਰੋਗਰਾਮ, ਤੀਆਂ ਦਾ ਪ੍ਰੋਗਰਾਮ ਜੋ ਕਿ ਮੋਤੀ ਮਹਿਲ ਡੀਲਕਸ ਹੋਟਲ ਦੇ ਵਿੱਚ ਕੀਤਾ ਗਿਆ, ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਾਰਿਆਂ ਨੇ ਰਲ ਮਿਲ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸੇਵਾ ਕੀਤੀ ਤੇ ਸਾਰਿਆਂ ਨੇ ਰਲ ਮਿਲ ਕੇ ਉਹ ਜੋ ਪ੍ਰੋਗਰਾਮ ਲਿਖਿਆ। ਤੇ ਸਾਡੇ ਪ੍ਰਿੰਸੀਪਲ ਇੰਦਰਜੀਤ ਕੌਰ ਵੀ, ਮੇਅਰ ਸਾਹਿਬ ਜੋ ਨਗਰ ਨਿਗਮ ਲੁਧਿਆਣਾ ਤੋਂ ਵੀ ਪਹੁੰਚੇ ਨੇ, ਉਹਨਾਂ ਨੂੰ ਹਾਰਦਿਕ ਜੀ ਆਇਆਂ ਆਖਿਆ ਤੇ ਹੋਰ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਜੋ ਸਾਡਾ ਇਹ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਨੂੰ ਸਾਡੇ ਪਿੰਡ ਦੀਆਂ ਜੋ ਮੁੰਡੀਆਂ ਕਲਾਂ ਦੀਆਂ ਬੀਬੀਆਂ ਨੇ, ਆਯੋਜਕ ਨੇ, ਬੀਬੀ ਕਮਲਪ੍ਰੀਤ ਕੌਰ ਤੇ ਰਮਨੀਤ ਕੌਰ, ਮਹੰਤ ਨਵਜੋਤ ਕੌਰ ਗਰਗਾ ਗਰੇਵਾਲ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਸਾਥੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਦੇ ਆ ਕਿ ਉਹਨਾਂ ਨੇ ਪ੍ਰੋਗਰਾਮ ਜੋ ਆ ਬਹੁਤ ਹੀ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਤੇ ਇੱਕ ਵਧੀਆ ਹੋਟਲ ਦੇ ਵਿੱਚ ਰੱਖ ਕੇ ਪ੍ਰੋਗਰਾਮ ਤੇ ਵਧੀਆ ਹਾਲ ਬੁੱਕ ਕਰਕੇ, ਜਿੱਥੇ ਏਸੀ ਹਾਲ ਦੇ ਵਿੱਚ ਗਰਮੀ ਬਹੁਤ ਆ, ਗਰਮੀ ਨੂੰ ਮੁੱਖ ਰੱਖਦੇ ਉਹਨਾਂ ਨੇ ਬੜਾ ਵਧੀਆ ਅਰੇਂਜਮੈਂਟ ਕੀਤਾ ਤੇ ਖਾਣ ਪੀਣ ਨੂੰ ਵੀ ਬਹੁਤ ਵਧੀਆ ਇੱਥੇ ਦਿੱਤਾ। ਤੇ ਅਸੀਂ ਹੋਟਲ ਮੈਨੇਜਮੈਂਟ ਦਾ ਵੀ ਧੰਨਵਾਦ ਕਰਦੇ ਹਾਂ ਤੇ ਮੀਡੀਆ ਵਾਲੇ ਭਰਾਵਾਂ ਦੇ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਲਾਈਵ ਕਰਨ ਵਾਸਤੇ ਤੇ ਖਬਰਾਂ ਦੇ ਵਿੱਚ ਦੇਣ ਵਾਸਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਮੇਰੇ ਨਾਲ ਮੇਰੇ ਸਾਥੀ, ਮੇਰੇ ਵੱਡੇ ਵੀਰ ਸਰਦਾਰ ਪ੍ਰਤਾਪ ਸਿੰਘ ਮੁੰਡੀਆਂ, ਜੋ ਕਿ ਜੋ ਬੀਬੀ ਕਮਲਪ੍ਰੀਤ ਕੌਰ ਆ ਮੇਰੀ ਭਰਜਾਈ ਹੈ, ਉਹਨਾਂ ਦੇ ਹਸਬੈਂਡ ਨੇ, ਉਹ ਵੀ ਪਹੁੰਚੇ ਨੇ। Sir Amandeep Singh Bindra social media incharge ਨੇ, ਵੀ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜੋ ਭਵਿੱਖ ਦੇ ਵਿੱਚ ਵੀ ਇਹ ਪ੍ਰੋਗਰਾਮ ਹੋਣੇ ਚਾਹੀਦੇ ਆ, ਕਿਉਂਕਿ ਅੱਜ ਦਾ ਜਿਹੜਾ ਯੁੱਗ ਆ ਬੜੇ ਟੈਨਸ਼ਨਾਂ ਦਾ ਯੁੱਗ ਆ, ਕਿਉਂਕਿ ਟੈਨਸ਼ਨ ਤੋਂ ਮੁਕਤ ਹੋਣ ਵਾਸਤੇ ਹਮੇਸ਼ਾ ਹੀ ਮਨੋਰੰਜਨ ਦੀ ਜ਼ਰੂਰਤ ਪੈਂਦੀ ਹੈ ਤੇ ਮਨੋਰੰਜਨ ਦੇ ਵਿੱਚ ਸਾਰੇ ਜੋ ਇਹ ਮਨੋਰੰਜਨ ਕਰ ਰਹੇ ਨੇ, ਸਾਰੇ ਬੱਚਿਆਂ ਨੇ, ਭੈਣਾਂ ਭਰਾਵਾਂ ਨੇ ਰਲ ਮਿਲ ਕੇ ਜੋ ਸੇਵਾ ਨਿਭਾਈ ਹੈ, ਬਹੁਤ ਵਧੀਆ ਹੈ। ਮੈਂ ਇਸ ਤੀਜ ਦੇ ਤਿਉਹਾਰ ਤੇ ਸਾਰੇ ਭੈਣਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਸ ਤਰ੍ਹਾਂ ਤੁਸੀਂ ਖੁਸ਼ ਰਹੋ ਤੇ ਪ੍ਰੋਗਰਾਮ ਮਨਾਉਂਦੇ ਰਹੋ। ਇਹ ਸਾਡੀਆਂ ਤੁਹਾਨੂੰ ਦੁਆਵਾਂ ਨੇ। ਧੰਨਵਾਦ।
ਕਿੰਨਵਾਂ ਪ੍ਰੋਗਰਾਮ ਮਨਾਇਆ ਮਨਾਇਆ ਜਾ ਰਿਹਾ ਜੀ?
ਹਾਂਜੀ,
ਤੇ ਕਿੰਨਵਾਂ ਪ੍ਰੋਗਰਾਮ ਮਨਾਇਆ ਮਨਾਇਆ ਜਾ ਰਿਹਾ?
ਮੇਰਾ ਵੀ ਤੀਜਾ ਪ੍ਰੋਗਰਾਮ ਹੈ ਜੋ ਬਾਹਰ ਆ। ਪਹਿਲਾਂ ਅਸੀਂ ਮੁੰਡੀਆਂ ਮਨਾਉਂਦੇ ਸੀਗੇ, ਆਪਣੇ ਘਰ ਦੇ ਵਿੱਚ ਮਨਾਉਂਦੇ ਸੀਗੇ, ਸਾਰਾ ਖਰਚਾ ਅਸੀਂ ਆਪ ਖੁਦ ਹੀ ਕਰਦੇ ਸੀਗੇ ਤੇ ਫਿਰ ਅਸੀਂ ਗਰਾਊਂਡਾਂ 'ਚ ਵੀ ਕਰਦੇ ਰਹੇ ਹਾਂ, ਲੇਕਿਨ ਗਰਮੀ ਨੂੰ ਮੁੱਖ ਰੱਖਦੇ ਹੋਏ ਤੇ ਦੂਜਾ ਗਰਾਊਂਡਾਂ ਵਿੱਚ ਅੱਜ ਕੱਲ੍ਹ ਦਰਖਤ ਨਾ ਹੋਣ ਕਰਕੇ ਜਿਹੜੀਆਂ ਤੀਜਾਂ ਨੇ ਅੱਜ ਕੱਲ੍ਹ ਜਿਹੜੀਆਂ ਹੋਟਲਾਂ ਵਿੱਚ ਆ ਗਈਆਂ, ਰੈਸਟੋਰੈਂਟ ਵਿੱਚ ਆ ਗਈਆਂ, ਹਾਲਾਂ ਦੇ ਵਿੱਚ ਆ ਗਈਆਂ। ਸੋ ਜਿਹੋ ਜਿਹਾ ਮਾਹੌਲ ਹੋਵੇ ਉਹੋ ਜਿਹਾ ਚੱਲਣਾ ਚਾਹੀਦਾ। ਸੋ ਜਿੱਥੇ ਇਹਨਾਂ ਨੂੰ ਚੰਗਾ ਲੱਗਦਾ ਸਾਡੀਆਂ ਭੈਣਾਂ ਨੂੰ ਮਨਾਉਣ ਦਾ, ਤੇ ਉਹ ਮਨਾਉਂਦੀਆਂ ਨੇ ਤੇ ਅਸੀਂ ਉਹਨਾਂ ਦਾ ਸਾਥ ਦਿੰਦੇ ਹਾਂ, ਹਮੇਸ਼ਾ ਇਹਨਾਂ ਦਾ ਸਾਥ ਦਿੰਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।